ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਕੈਨੇਡਾ ਵਿੱਚ ਰਹਿੰਦੇ ਪਰਿਵਾਰਾਂ ਲਈ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਦੇ ਰਹੇ ਹਾਂ। ਜੇਕਰ ਕਿਸੇ ਪਰਿਵਾਰਕ ਸੱਜਣ ਦੀ ਅਸਥੀਆਂ ਭਾਰਤ ਭੇਜਣ ਦੀ ਲੋੜ ਹੈ, ਤਾਂ ਹੁਣ ਇਸ ਲਈ ਸਪਸ਼ਟ ਅਤੇ ਕਾਨੂੰਨੀ ਪ੍ਰਕਿਰਿਆ Consulate General of India Toronto ਵੱਲੋਂ ਜਾਰੀ ਕੀਤੀ ਗਈ ਹੈ। ਆਓ ਜਾਣੀਏ ਕਿਵੇਂ ਤੁਸੀਂ ਆਪਣੇ ਸੱਜਣਾਂ ਦੀ ਅਸਥੀਆਂ ਨੂੰ ਸੁਰੱਖਿਅਤ ਅਤੇ ਕਾਨੂੰਨੀ ਤਰੀਕੇ ਨਾਲ ਭੇਜ ਸਕਦੇ ਹੋ। ਐਨਓਸੀ ਲਈ ਅਰਜ਼ੀ। ਐਸ਼ਿਜ਼ ਟਰਾਂਸਪੋਰਟ ਲਈ ਸਭ ਤੋਂ ਪਹਿਲਾਂ Consulate General of India Toronto ਤੋਂ ਨੋ ਆਬਜੈਕਸ਼ਨ ਸਰਟੀਫਿਕੇਟ ਲੈਣਾ ਲਾਜ਼ਮੀ ਹੈ। ਇਹ ਐਨਓਸੀ ਕਾਨੂੰਨੀ ਤੌਰ ਤੇ ਮੌਤ ਤੋਂ ਬਾਅਦ ਭਾਰਤ ਨੂੰ ਅਸਥੀਆਂ ਭੇਜਣ ਦੀ ਆਗਿਆ ਦਿੰਦੀ ਹੈ। ਲੋੜੀਂਦੇ ਦਸਤਾਵੇਜ਼, ਜਿਵੇਂ ਕਿ ਐਨਓਸੀ ਲਈ ਅਰਜ਼ੀ ਦਿੰਦੇ ਸਮੇਂ ਹੇਠ ਲਿਖੇ ਦਸਤਾਵੇਜ਼ ਜਮ੍ਹਾਂ ਕਰਵਾਉਣੇ ਪੈਂਦੇ ਨੇ: ਮੌਤ ਦੀ ਰਜਿਸਟ੍ਰੇਸ਼ਨ ਫਾਰਮ, ਭਾਰਤੀ ਪਾਸਪੋਰਟ ਵਾਲਿਆਂ ਲਈ ਐਨਓਸੀ ਅਰਜ਼ੀ ਫਾਰਮ ਅਤੇ ਮੌਤ ਦਾ ਸਰਟੀਫਿਕੇਟ ਅਸਲੀ ਅਤੇ ਕਾਪੀ, ਫਾਰਮ ਸੋਲਾਂ ਓਨਟਾਰੀਓ ਵਾਸੀਆਂ ਲਈ ਕ੍ਰੀਮੇਸ਼ਨ ਸਰਟੀਫਿਕੇਟ ਅਤੇ ਪੈਕਿੰਗ ਸਰਟੀਫਿਕੇਟ, ਮ੍ਰਿਤਕ ਦਾ ਪਾਸਪੋਰਟ ਅਤੇ ਜੋ ਵਿਅਕਤੀ ਅਸਥੀਆਂ ਭੇਜ ਰਿਹਾ ਹੈ ਉਸ ਦਾ ਪਾਸਪੋਰਟ ਵੇਰਵਾ। ਫੀਸ ਡੈਬਿਟ ਕਾਰਡ ਜਾਂ ਡਿਮਾਂਡ ਡਰਾਫਟ ਰਾਹੀਂ ਜਮ੍ਹਾਂ ਕਰਵਾਈ ਜਾ ਸਕਦੀ ਹੈ। ਅਰਜ਼ੀ ਜਮ੍ਹਾਂ ਕਰਨ ਦਾ ਸਮਾਂ ਹੈਗਾ ਜੀ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ ਨੌਂ ਤੋਂ ਦੁਪਹਿਰ ਬਾਰਾਂ ਵੱਜ ਕੇ ਤੀਹ ਮਿੰਟ ਤੱਕ। ਇਹ ਅਰਜ਼ੀ ਨਿੱਜੀ ਤੌਰ ਤੇ ਜਾਂ ਡਾਕ ਰਾਹੀਂ ਭੇਜੀ ਜਾ ਸਕਦੀ ਹੈ। ਹੈਲਥ ਕਲੀਅਰੈਂਸ। ਐਨਓਸੀ ਮਿਲਣ ਤੋਂ ਬਾਅਦ ਅਗਲਾ ਕਦਮ ਹੈ ਭਾਰਤ ਦੇ Ministry of Health and Family Welfare India ਦੇ ਈ ਕਲੀਅਰੈਂਸ ਪੋਰਟਲ ਤੇ ਮਨਜ਼ੂਰੀ ਲੈਣਾ। ਇਸ ਮਨਜ਼ੂਰੀ ਤੋਂ ਬਾਅਦ ਹੀ ਐਸ਼ਿਜ਼ ਟਰਾਂਸਪੋਰਟ ਦੀ ਯਾਤਰਾ ਕਾਨੂੰਨੀ ਤੌਰ ਤੇ ਸ਼ੁਰੂ ਹੋ ਸਕਦੀ ਹੈ। ਇਸ ਤਰੀਕੇ ਨਾਲ ਪਰਿਵਾਰਾਂ ਲਈ ਅਸਥੀਆਂ ਭੇਜਣਾ ਪਾਰਦਰਸ਼ੀ ਬਣ ਜਾਂਦਾ ਹੈ। ਕਾਨੂੰਨੀ ਤੌਰ ਤੇ ਯਾਤਰਾ ਹੋਣ ਕਾਰਨ ਹਵਾਈ ਅੱਡੇ ਜਾਂ ਕਸਟਮ ਸਮੱਸਿਆਵਾਂ ਤੋਂ ਬਚਾਅ ਹੁੰਦਾ ਹੈ। ਦੋਸਤੋ, ਇਹ ਪ੍ਰਕਿਰਿਆ ਕੈਨੇਡਾ ਵਿੱਚ ਰਹਿੰਦੇ ਪਰਿਵਾਰਾਂ ਲਈ ਸਪਸ਼ਟ ਅਤੇ ਸਹੀ ਦਿਸ਼ਾ ਦਿੰਦੀ ਹੈ। ਕਈ ਏਅਰਲਾਈਨਾਂ, ਜਿਵੇਂ ਕਿ ਏਅਰ ਕੈਨੇਡਾ ਨੇ ਸੁਝਾਅ ਦਿੱਤਾ ਹੈ ਕਿ ਅਸਥੀਆਂ ਨੂੰ ਹੁਣ ਸਿਰਫ ਕਾਰਗੋ ਰਾਹੀਂ ਹੀ ਭੇਜਿਆ ਜਾਵੇ, ਤਾਂ ਜੋ ਸੁਰੱਖਿਆ ਜਾਂਚ ਵਿੱਚ ਕੋਈ ਦਿੱਕਤ ਨਾ ਆਵੇ। ਸਹੀ ਦਸਤਾਵੇਜ਼, ਸਮਾਂ ਤੇ ਕਾਨੂੰਨੀ ਮਨਜ਼ੂਰੀ, ਇਹ ਤਿੰਨ ਚੀਜ਼ਾਂ ਐਸ਼ਿਜ਼ ਟਰਾਂਸਪੋਰਟ ਦੀ ਯਾਤਰਾ ਲਈ ਬਹੁਤ ਹੀ ਜ਼ਰੂਰੀ ਹੈ। ਇਹ ਪ੍ਰਕਿਰਿਆ ਪਰਿਵਾਰਾਂ ਲਈ ਪਾਰਦਰਸ਼ੀ ਅਤੇ ਕਾਨੂੰਨੀ ਤਰੀਕੇ ਨਾਲ ਅਸਥੀਆਂ ਭਾਰਤ ਲੈ ਜਾਣ ਦੀ ਯਕੀਨੀ ਬਣਾਉਂਦੀ ਹੈ ਅਤੇ ਹਵਾਈ ਅੱਡੇ ਜਾਂ ਕਸਟਮ ਸਮੱਸਿਆਵਾਂ ਤੋਂ ਵੀ ਬਚਾਉਂਦੀ ਹੈ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।